ਦੁਖਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਅ ਜਿੰਨੇ ਵੀ ਸੂਏ ਦੇਖ ਲੋ ਤੁਸੀਂ ਭਾਨੀਗੜ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਸੋਤੇ ਦੀ ਵੀ ਟੇਲਾ ਤੱਕ ਪਾਣੀ ਪਹੁੰਚੂਗਾ ਇੱਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਪਿੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਿਮੀਂਦਾਰ ਹੈ ਚਾਹੇ ਕੋਈ ਪਰ ਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਹੈ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹਟਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ ਮੈਸੇਜ ਦੇਣਾ ਚਾਹੁੰ ਕਿ ਜਿਹੜਾ ਕਿ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਇਹ ਵੀ ਮੋਟਰਾਂ ਦੀ ਬਕੀ ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬ੍ਰਿਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆ ਚੀਜ਼ ਸਟੋਰ ਕਰਕੇ ਰੱਖ ਲਾਂ ਮੈਂ ਫਟਾਫਟ ਅੱਜ ਵੀ ਪਾਣੀ ਪਾਲਾਂ ਚ ਕੱਲ ਨੂੰ ਵੀ ਪਾਲਾਂ ਚਾਹੇ ਆਪਾਂ ਨੇ 10 ਦਿਨ ਨੂੰ ਇਹ ਫਸਲ ਲਾਉਣੀ ਹੈ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟিয়ে ਇਹ ਚੀਜ਼ ਤੋਂ ਆਪਾਂ ਲਾਂਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਵਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਹਨਾਂ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ। ਹਨੇ ਤਾਂ ਬਹੁਤ ਖੁਸ਼ੀ ਹੈ ਜੀ। ਹੱਡ ਲਵੇ ਪਾਣੀ ਪਚਾਤਾ ਜੀ ਭਵਨ ਤਵਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੇ ਕਹਤੋਂ ਜੀ। ਬਹੁਤ ਖੁਸ਼ੀ ਹੈ ਜੀ ਝੋਨਾ ਹੁਣ ਲੱਗ ਰਿਹਾ ਜੀ ਦਿਨੇ-ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਨੇ ਜੀ। ਮੈਂ ਕਹਿੰਦਾ ਰਾਤ ਨੂੰ 12-12 ਵਜੇ 1 ਵਜੇ ਕਿਤੇ 2 ਵਜੇ 3 ਵਜੇ ਉੱਠਦੇ ਤੇ ਅਸੀਂ ਮੱਛੀਆਂ ਨੂੰ ਲੱਟਾ ਖਿਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ। ਕਿਤੇ ਨਾਈਟ ਨਹੀਂ ਆਉਂਦੀ ਸੀ। ਆਹ ਹੁਣ ਦੇਖੋ ਜੀ ਇਹਦੇ ਰਾਤ ਸਾਨੂੰ ਲੱਟਾ ਆਉਣ ਲੱਗ ਗਏ। ਪਾਣੀ ਪਾਣੀ ਆਇਆ ਇਸ ਫੋਕੇ ਕਟੋ ਕਟ 30 ਸਾਲਾਂ ਦਾ ਤਾਂ ਹੀ ਭਗਵੰਤ ਮਾਨ ਦੀ ਬੋਤਲ ਹਾਂ ਤਾਂ ਹੀ ਲਾਈ ਆ ਜੀ ਨਥਰੇ ਵੀ ਨਥਰੇ ਮੈਂ ਖੜਾ ਖੋਚਿਆ ਹੋ ਰਿਆਂ ਸਾਨੂੰ ਤੋਂ ਬਹੁਤ ਵਧੀਆ ਹਾਂ ਜੀ ਹੋ ਰਿਆਂ ਜੀ ਮੈਂ ਕਹਾਂ ਜੀ ਕਾਹ ਨੂੰ ਪੈਣਾ ਸੋਚਿਆ ਦੀ ਭਗਵੰਤ ਮਾਨ ਦੀ ਇਤਾਂ ਦੇ ਕੰਮ ਨਾ ਜੀ ਕਦੇ ਆਪਣੀ ਸੋਚਾਂ ਜੀ ਵੀ ਕਦੇ ਪਾਣੀ ਇਤਰਾ ਆ ਜੂਗਾ ਸੂਏ ਜਮਾ ਟੁੱਟੇ ਪੈਤੇ ਜੀ ਜਮਾ ਕਾਹ ਹੋਏ ਮੈਨਾਂ ਜੀ ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਪਾਣੀ ਕਦੇ ਸੂਏ ਚ ਪਹੁੰਚੂਗਾ ਹੱਡਲੇ ਪਾਣੀ ਪਹੁੰਚੂਗਾ ਨਾ ਜੀ ਹਾਂ ਤਾਂ ਬਹੁਤ ਵਧੀਆ ਜੀ ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਅਭੀ ਸਰਕਾਰ ਤੇ ਸਾਡੇ ਲੋਕ ਪਾਣੀ ਪੇ ਦਿੱ